ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਗਏ ਤਾਂ ਉਹਨਾਂ ਨੇ ਇੰਨਾ ਸੋਹਣਾ ਇਲਾਕਾ ਸੀ ਕਿ ਇੰਨੀ ਸੋਹਣੀ ਧਰਤੀ ਸੀ। ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਭਾਈ ਮਰਦਾਨਾ ਜੀ, ਇਹ ਇੰਨਾ ਸੋਹਣਾ ਇਲਾਕਾ ਹੈ, ਇੱਥੇ ਅਸੀਂ ਬਹਿ ਕੇ ਰੱਬ ਦੀ ਭਗਤੀ ਕਰ ਲਈਏ, ਰੱਬ ਦੇ ਨਾਂ ਦਾ ਗੁਣ ਗਾ ਲਈਏ। ਗੁਰੂ ਨਾਨਕ ਪਾਤਸ਼ਾਹ ਜੀ ਇੱਕ ਟਿੱਲੇ ਤੇ ਬਹਿ ਗਏ। ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਨੂੰ ਪੁੱਛਦੇ ਨੇ ਕਿ ਗੁਰੂ ਮਹਾਰਾਜ ਜੀ, ਕੀ ਹੁਕਮ ਹੈ? ਮਹਾਰਾਜ ਕਹਿੰਦੇ, ਭਾਈ ਮਰਦਾਨਿਆ, ਰਬਾਬ ਛੇੜ, ਬਾਣੀ ਆਈ ਹੈ, ਰਬਾਬ ਵਜਾ। ਭਾਈ ਮਰਦਾਨਾ ਜੀ ਜਦੋਂ ਰਬਾਬ ਵਜਾਉਣ ਲੱਗੇ, ਰਬਾਬ ਛੇੜਦੇ ਨੇ, ਜਿਹੜੀ ਥਾਂ ਤੇ ਗੁਰੂ ਪਾਤਸ਼ਾਹ ਜੀ ਬੈਠੇ ਸਨ ਉਹ ਟਿੱਲਾ ਸੀ ਬਾਬਾ ਬੁੱਢਣ ਸ਼ਾਹ ਜੀ ਦਾ। ਬੜੀ ਵੱਡੀ ਉਮਰ ਸੀ ਉਹਨਾਂ ਦੀ। ਜਦੋਂ ਭਾਈ ਮਰਦਾਨਾ ਜੀ ਰਬਾਬ ਵਜਾਉਣ ਲੱਗੇ, ਉਹ ਆਪਣੇ ਟਿੱਲੇ ਤੋਂ ਆਇਆ, ਮਹਾਰਾਜ ਵੱਲ ਭੱਜ ਕੇ ਆਇਆ, ਆ ਕੇ ਕਹਿੰਦਾ, ਕੌਣ ਹੈ ਤੁਸੀਂ? ਭਾਈ ਮਰਦਾਨਾ ਜੀ ਕਹਿੰਦੇ ਨੇ, ਗੁਰੂ ਨਾਨਕ ਸੱਚੇ ਪਾਤਸ਼ਾਹ ਪ੍ਰਮਾਤਮਾ ਇਸ ਧਰਤੀ ਤੇ ਖੁਦ ਖੁਦਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਰੂਪ ਵਿੱਚ ਆਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਸਾਰੀ ਧਰਤੀ ਨੂੰ ਤਾਰਦੇ ਹੋਏ ਤੇਰੇ ਟਿੱਲੇ ਤੇ ਆਏ ਨੇ ਅਤੇ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਰਬਾਬੀ ਹਾਂ, ਮੇਰਾ ਨਾਮ ਮਰਦਾਨਾ ਨਾਂ ਹੈ। ਬੁੱਢ ਬਾਬਾ ਬੁੱਢਣ ਸ਼ਾਹ ਜੀ ਕਹਿੰਦੇ ਵੀ ਤੁਸੀਂ ਇੱਥੇ ਕੀ ਕਰਦੇ ਹੋ? ਤੁਹਾਡਾ ਇੱਥੇ ਕੀ ਕੰਮ ਹੈ? ਇਹ ਤਾਂ ਮੇਰਾ ਡੇਰਾ ਹੈ, ਤੁਸੀਂ ਇੱਥੇ ਕਿਸੇ ਨੂੰ ਪੁੱਛਿਆ ਜਾਣ ਲੱਗ ਪਏ? ਵੇਖਣ ਨੂੰ ਫਕੀਰ ਲੱਗਦੇ ਹੋ, ਬੈਠਣ ਤੋਂ ਪਹਿਲਾਂ ਇੱਥੇ ਕਿਸੇ ਨੂੰ ਪੁੱਛਿਆ ਹੈ? ਗੁਰੂ ਜੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ ਵੀ ਪਰਮਾਤਮਾ ਦਾ ਨਾਮ ਜਪਣ ਵੇਲੇ ਵੀ ਕਿਸੇ ਨੂੰ ਪੁੱਛਣਾ ਪੈਂਦਾ ਹੈ? ਬਾਬਾ ਬੁੱਢਣ ਸ਼ਾਹ ਜੀ ਕਹਿੰਦੇ ਕਹਿੰਦੇ ਵੀ ਇੱਥੇ ਤਾਂ ਮੇਰੀ ਪੂਜਾ ਹੁੰਦੀ ਹੈ, ਇੱਥੇ ਲੋਕ ਮੈਨੂੰ ਮੰਨਦੇ ਨੇ ਤੇ ਤੁਹਾਡਾ ਕੀ ਪਤਾ ਤੁਸੀਂ ਕਿੱਥੋਂ ਇੱਥੇ ਕਬਜ਼ਾ ਹੀ ਕਰਕੇ ਬਹਿ ਜਾਓ ਇੱਥੋਂ ਕਦੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਬੁੱਢਣ ਸ਼ਾਹ, ਇੱਥੇ ਆਪਾਂ ਕੁਝ ਘੜੀਆਂ ਬਹਿ ਕੇ ਆਰਾਮ ਕਰਨਾ ਹੈ ਤੇ ਭਜਨ ਕਰਨਾ, ਕੁਝ ਸਮੇਂ ਬਾਅਦ ਆਪਾਂ ਇੱਥੋਂ ਚਲੇ ਜਾਵਾਂਗੇ, ਤੇਰੇ ਟਿੱਲੇ ਨਾਲ ਸਾਨੂੰ ਕੋਈ ਮਤਲਬ ਨਹੀਂ। ਬਾਬਾ ਬੁੱਢਣ ਸ਼ਾਹ ਜੀ ਕਹਿੰਦੇ ਨੇ, ਨਾ ਨਾ ਮਹਾਰਾਜ, ਇੱਥੇ ਨਹੀਂ ਬਹਿਣਾ, ਇਹ ਮੇਰਾ ਅਸਥਾਨ ਹੈ, ਇੱਥੋਂ ਚਲੇ ਜਾਓ ਤੇ ਰਬਾਬ ਵੀ ਕਿਤੇ ਰਬਾਬ ਵੀ ਇੱਥੇ ਨਾ ਵਜਾਓ, ਕਿਤੇ ਹੋਰ ਜਾ ਕੇ ਰਬਾਬ ਵਜਾਓ। ਮਹਾਰਾਜ ਕਹਿੰਦੇ, ਮਰਦਾਨਾ ਜੀ, ਰਬਾਬ ਵਜਾਉਣ ਵਜਾਓ, ਤੁਸੀਂ ਡਰੋ ਨਾ। ਤੇ ਜਦੋਂ ਹੁਣ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਨੇ ਤਾਂ ਬੁੱਢਣ ਸ਼ਾਹ ਜੀ ਫਿਰ ਕਹਿੰਦੇ ਨੇ, ਭਾਈ ਜੀ, ਤੈਨੂੰ ਸਮਝ ਨਹੀਂ ਆਈ, ਰਬਾਬ ਫੇਰ ਵਜਾਉਣ ਲੱਗ ਪਿਆ ਹੈ। ਇੱਥੇ ਹੀ ਬੈਠ ਬੈਠੋ ਤੁਸੀਂ, ਹਾਲੇ ਤੱਕ ਇੱਥੇ ਹੀ ਬੈਠੇ ਹੋਏ ਆ, ਇੱਥੇ ਨਹੀਂ ਵੱਜਣੀ ਰਬਾਬ, ਗਾਂਹ ਚਲੇ ਜਾਓ ਕਿਤੇ ਹੋਰ। ਉੱਠ ਕੇ ਕਹਿੰਦੇ ਨੇ, ਦੋ ਘੜੀਆਂ ਇੱਥੇ ਆਰਾਮ ਕਰਨਾ, ਉਸ ਤੋਂ ਬਾਅਦ ਫੇਰ ਅੱਗੇ ਲੰਘ ਜਾਵਾਂਗੇ। ਬਾਬਾ ਬੁੱਢਣ ਸ਼ਾਹ ਜੀ ਕਹਿੰਦੇ, ਨਾ, ਇੱਥੇ ਨਹੀਂ ਬਹਿਣਾ। ਤਾਂ ਹੁਣ ਬਾਬਾ ਬੁੱਢਣ ਸ਼ਾਹ ਜੀ ਕਹਿੰਦੇ ਮਹਾਰਾਜ ਨੂੰ, ਜੇ ਤੁਸੀਂ ਆਪਣੀ ਭਲੀ ਚਾਹੁੰਦੇ ਹੋ ਤਾਂ ਇੱਥੋਂ ਚਲੇ ਜਾਓ। ਮਹਾਰਾਜ ਅੱਗਿਓਂ ਕਹਿੰਦੇ ਵੀ ਜੇ ਨਾ ਜਾਈਏ ਫੇਰ? ਕਹਿੰਦਾ ਵੀ ਜੇ ਨਾ ਗਏ ਨਾ, ਚੇਤਾ ਰੱਖਿਓ, ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ, ਉਹ ਆਉਣ ਵਾਲਾ ਹੈ, ਉਹ ਤੁਹਾਨੂੰ ਉਹਨੇ ਪੁੱਛਣਾ ਨਹੀਂ, ਤੁਹਾਨੂੰ ਆਉਂਦੇ ਹੀ ਖਾ ਜੂਗਾ। ਪਹਿਲਾਂ ਮਹਾਰਾਜ ਕਹਿੰਦੇ, ਅੱਛਾ। ਮਹਾਰਾਜ ਕਹਿੰਦੇ, ਫਕੀਰ, ਜੇ ਤੂੰ ਇੱਕ ਦੋ ਵਾਰ ਹੋਰ ਕਹਿੰਦਾ, ਹੋ ਸਕਦਾ ਸੀ ਆਪਾਂ ਚਲੇ ਜਾਂਦੇ। ਮਹਾਰਾਜ ਕਹਿੰਦੇ, ਪਰ ਜੇ ਤੂੰ ਸਾਨੂੰ ਹੁਣ ਸ਼ੇਰ ਦਾ ਡਰਾਵਾ ਦਿੰਨਾ ਵੀ ਏ, ਸ਼ੇਰ ਆਏਗਾ ਤੇ ਤੁਹਾਨੂੰ ਖਾ ਜਾਏਗਾ। ਮਹਾਰਾਜ ਕਹਿੰਦੇ, ਆ ਬੈਠੇ ਆਂ, ਇੱਥੋਂ ਨਹੀਂ ਜਾਵਾਂਗੇ, ਆਪਣੇ ਸ਼ੇਰ ਨੂੰ ਤੇਰਾ ਹੁਣ ਸ਼ੇਰ ਹੀ ਵੇਖ ਕੇ ਜਾਵਾਂਗੇ। ਬਾਬਾ ਬੁੱਢਣ ਸ਼ਾਹ ਜੀ ਕਹਿੰਦੇ ਮਹਾਰਾਜ ਮਹਾਰਾਜ ਨੂੰ, ਮਹਾਰਾਜ, ਮੈਂ ਝੂਠ ਨਹੀਂ ਬੋਲਦਾ। ਮਹਾਰਾਜ ਕਹਿੰਦੇ, ਕੋਈ ਗੱਲ ਨਹੀਂ, ਬੈਠੇ ਆਂ ਇੱਥੇ। ਉਹ ਬੋਲ ਕੇ ਚਲਿਆ ਗਿਆ। ਭਾਈ ਮਰਦਾਨਾ ਜੀ ਮਹਾਰਾਜ ਨੂੰ ਕਹਿੰਦੇ ਨੇ, ਮਹਾਰਾਜ, ਰਬਾਬ ਵੀ ਵਜਾਉਣੀ ਹੈ, ਕਿਤੇ ਅੱਗੇ ਜਾ ਕੇ ਵਜਾ ਲੈਂਦੇ ਹਾਂ, ਬੇਗਾਨੇ ਦੇਸ਼ ਵਿੱਚ ਤੁਰੇ ਫਿਰਦੇ ਹਾਂ, ਜੇ ਇੱਥੇ ਸਾਨੂੰ ਕੋਈ ਸ਼ੇਰ ਖਾ ਗਿਆ ਤਾਂ ਇੱਥੇ ਸਾਨੂੰ ਕਿਸੇ ਨੇ ਪੁੱਛਣਾ ਵੀ ਨਹੀਂ। ਗੁਰੂ ਸਾਹਿਬ ਜੀ ਕਹਿੰਦੇ, ਮਰਦਾਨਿਆ, ਫਿਕਰ ਨਾ ਕਰ। ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ, ਮਹਾਰਾਜ, ਬਾਬਾ ਬੁੱਢਣ ਸ਼ਾਹ ਕਹਿੰਦਾ ਹੈ ਮੇਰਾ ਸ਼ੇਰ ਆਏਗਾ ਤੇ ਤੁਹਾਨੂੰ ਖਾ ਜਾਏਗਾ, ਤੇ ਉਹ ਕਹਿੰਦਾ ਵੀ ਉਹ ਬੱਕਰੀਆਂ ਚਾਰਨ ਗਿਆ। ਮਹਾਰਾਜ, ਸ਼ੇਰ ਤਾਂ ਸ਼ੇਰ ਦਾ ਬੱਕਰੀਆਂ ਚਾਰਦਾ ਨਹੀਂ, ਬੱਕਰੀਆਂ ਨੂੰ ਸਗੋਂ ਖਾ ਜਾਂਦਾ ਹੈ, ਉਹ ਸਾਨੂੰ ਵੀ ਡਰਾ ਕੇ ਤਾਂ ਨਹੀਂ ਚਲਾ ਗਿਆ? ਮਹਾਰਾਜ ਕਹਿੰਦੇ, ਭਾਈ ਮਰਦਾਨਿਆ, ਜਿਹੜਾ ਇਹ ਫਕੀਰ ਹੈ ਤਾਂ ਹੈ ਨਾ ਬੁੱਢਣ ਸ਼ਾਹ, ਇਹ ਮਾੜਾ ਮੋਟਾ ਕੋਈ ਫਕੀਰ ਨਹੀਂ ਆ, ਨਾ ਸਮਝੀਂ ਕੋਈ ਓਦਾਂ ਹੀ ਤੁਰਿਆ ਫਿਰਦਾ। ਇਸ ਫਕੀਰ ਨੇ ਇੰਨੀਆਂ ਰਿੱਧੀਆਂ ਸਿੱਧੀਆਂ ਆਪਣੇ ਹੱਥ ਵਿੱਚ ਕੀਤੀਆਂ ਨੇ, ਮੈਨੂੰ ਵੀ ਪਤਾ ਹੈ। ਸ਼ੇਰ ਬੱਕਰੀਆਂ ਚਾਰਦਾ ਨਹੀਂ, ਬੱਕਰੀਆਂ ਖਾਂਦਾ ਹੈ, ਪਰ ਇਹਦਾ ਸ਼ੇਰ ਬੱਕਰੀਆਂ ਚਾਰਦਾ ਹੈ। ਸੋ ਸਾਧ ਸੰਗਤ ਜੀ, ਬਾਬਾ ਬੁੱਢਣ ਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਤੇ ਗੁਰੂ ਸਾਹਿਬ ਜੀ ਨੂੰ ਇਹ ਕਹਿ ਕੇ ਚਲੇ ਗਏ, ਮੇਰਾ ਸ਼ੇਰ ਆਏਗਾ, ਤੁਹਾਨੂੰ ਖਾ ਜਾਏਗਾ। ਮਹਾਰਾਜ ਹੁਣ ਭਾਈ ਮਰਦਾਨਾ ਜੀ ਨੂੰ ਕਹਿੰਦੇ ਨੇ, ਫਿਕਰ ਨਾ ਕਰੋ, ਤੂੰ ਰਬਾਬ ਵਜਾ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਨੇ ਤੇ ਜਦੋਂ ਉਹ ਰਬਾਬ ਵਜਾਉਂਦੇ ਨੇ ਤਾਂ ਮਹਾਰਾਜ ਹੁਣ ਧਿਆਨ 'ਚ ਬੈਠ ਬੈਠੇ ਨੇ। ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਸਨ ਤੇ ਇੱਕੋ ਦਮ ਉਹਨਾਂ ਨੂੰ ਬੱਕਰੀਆਂ ਦਿਖਣੀਆਂ ਤੇ ਭਾਈ ਮਰਦਾਨਾ ਜੀ ਉਸੇ ਵਕਤ ਮਹਾਰਾਜ ਨੂੰ ਕਹਿੰਦੇ ਨੇ, ਮਹਾਰਾਜ, ਮੈਨੂੰ ਤਾਂ ਲੱਗਦਾ ਸੀ ਕਿ ਬਾਬਾ ਬੁੱਢਣ ਸ਼ਾਹ ਝੂਠ ਬੋਲਦਾ ਹੈ, ਪਰ ਇਹ ਤਾਂ ਸੱਚੀ ਸ਼ੇਰ ਬੱਕਰੀਆਂ ਚਾਰਦਾ ਪਿਆ ਹੈ। ਮਹਾਰਾਜ, ਉਹ ਵੇਖੋ, ਬੱਕਰੀਆਂ ਤੁਰੀਆਂ ਆਉਂਦੀਆਂ ਨੇ। ਮਹਾਰਾਜ, ਜੇ ਬੱਕਰੀਆਂ ਆਈਆਂ ਨੇ ਤਾਂ ਪਿੱਛੇ ਸ਼ੇਰ ਵੀ ਆਏਗਾ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਹਜੇ ਵੀ ਵੇਲ ਐ, ਅਸੀਂ ਇੱਥੋਂ ਚਲੇ ਜਾਈਏ। ਮਹਾਰਾਜ ਕਹਿੰਦੇ, ਫਿਕਰ ਨਾ ਕਰ ਭਾਈ ਮਰਦਾਨਾ ਜੀ। ਜਦੋਂ ਵੇਖਦੇ ਨੇ ਕਿ ਇੱਕੋ ਦਮ ਸ਼ੇਰ ਆਇਆ ਤਾਂ ਭਾਈ ਮਰਦਾਨਾ ਜੀ ਉੱਥੇ ਉਸੇ ਵਕਤ ਰਬਾਬ ਛੱਡ ਕੇ ਗੁਰੂ ਨਾਨਕ ਪਾਤਸ਼ਾਹ ਦੇ ਪਿੱਛੇ ਲੁਕ ਗਏ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਜੀ, ਅੱਜ ਨਹੀਂ ਬਚਦੇ ਆਪਾਂ। ਸੱਚੇ ਪਾਤਸ਼ਾਹ, ਉਹ ਸਾਹਮਣੇ ਦੇਖੋ, ਸ਼ੇਰ ਤੁਰਿਆ ਆਉਂਦਾ ਹੈ। ਮਹਾਰਾਜ ਆਪ ਵੀ ਆਪਣੇ ਵੱਲ ਰਿਹਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭਾਈ ਮਰਦਾਨਿਆ, ਰਬਾਬ ਚੁੱਕ ਤੇ ਉਹਨੂੰ ਵਜਾ। ਮਹਾਰਾਜ, ਉਹਦਾ ਕੀ ਪਤਾ ਇਸ ਝਪਟ ਨਾ ਝਪਟ ਹੀ ਨਾ ਮਾਰ ਦੇ। ਜਦੋਂ ਸ਼ੇਰ ਤੁਰਿਆ ਆਉਂਦਾ ਹੈ ਤਾਂ ਬਾਬਾ ਬੁੱਢਣ ਸ਼ਾਹ ਆਪਣੇ ਟਿੱਲੇ ਤੋਂ ਖੜ੍ਹ ਕੇ ਬੋਲਦਾ ਹੈ, ਓ ਬਾਬਾ, ਇਹ ਸ਼ੇਰ ਮੇਰੇ ਵੱਸ ਵਿੱਚ ਹੈ, ਜੇ ਕਹਿੰਦੇ ਹੋ ਤਾਂ ਮੈਂ ਹਜੇ ਵੀ ਰੋਕ ਦਿੰਦਾ ਹਾਂ, ਵੇਖ ਲਵੋ। ਮਹਾਰਾਜ ਕਹਿੰਦੇ, ਕੋਈ ਫਿਕਰ ਨਹੀਂ, ਆ ਲੈਣ ਦੇ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਰਹਿਣ ਦਿੰਦੇ ਆ ਰਬਾਬ ਵਜਾਉਣ ਨੂੰ ਤੂੰ, ਇਹ ਸ਼ੇਰ ਆਏਗਾ ਤੇ ਸਾਨੂੰ ਖਾ ਜਾਏਗਾ, ਇੱਥੇ ਇੱਥੇ ਦਾ ਕਿਸੇ ਨੇ ਸਾਨੂੰ ਪੁੱਛਣਾ ਵੀ ਨਹੀਂ। ਮਹਾਰਾਜ, ਮੈਨੂੰ ਡਰ ਲੱਗਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਮਰਦਾਨਿਆ, ਸ਼ੇਰ ਨੂੰ ਨੇੜੇ ਆ ਲੈਣ ਦੇ, ਫਿਰ ਵੇਖੀਂ ਕੀ ਬਣਦਾ। ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਿਆ, ਕਰਤਾਰ ਦੇ ਬਸ ਤੂੰ ਰੰਗ ਵੇਖ, ਜਿਹੜੇ ਸਾਧੂਆਂ ਨੂੰ ਮਾਰਦੇ ਨੇ ਉਹ ਆਪਣੇ ਆਪੇ ਹੀ ਮਰ ਜਾਂਦੇ ਨੇ। ਉਹ ਸ਼ੇਰ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਹਮਣੇ ਆਇਆ ਤਾਂ ਬੁੱਢਣ ਸ਼ਾਹ ਫਕੀਰ ਵੇਖਦਾ ਹੀ ਰਹਿ ਗਿਆ, ਵੇਖਦਾ ਹੀ ਵੀ ਝਪਟ ਮਾਰੀ ਹੁਣ ਖਾਏਗਾ, ਪਰ ਉਹਨਾਂ ਨੇ ਇੱਥੇ ਝਪਟ ਮਾਰਨੀ ਸੀ ਤੇ ਇੱਥੇ ਹੀ ਖਾਣਾ ਸੀ ਸ਼੍ਰੀ ਗੁਰੂ ਨਾਨਕ ਨੂੰ। ਸਾਧ ਸੰਗਤ ਜੀ, ਉਹ ਸ਼ੇਰ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸਿਰ ਰੱਖ ਦਿੱਤਾ ਤੇ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਿਆ ਤੇ ਮਹਾਰਾਜ ਕੋਲ ਬਹਿ ਗਿਆ ਤੇ ਬੁੱਢਣ ਸ਼ਾਹ ਫਕੀਰ ਹੈਰਾਨ ਹੋ ਗਿਆ ਦੇਖ ਕੇ, ਸੋਚਦਾ।
ਆਹ ਕੀ ਹੋ ਗਿਆ ਤੇ ਸ਼ੇਰ ਨੇ ਤਾਂ ਮੈਨੂੰ ਕਦੇ ਨਹੀਂ ਮੱਥਾ ਟੇਕਿਆ, ਲੱਗਦਾ ਕੋਈ ਤਗੜਾ ਫਕੀਰ ਹੈ ਇਹ, ਜਿਹਦੇ ਚਰਨਾਂ ਵਿੱਚ ਸ਼ੇਰ ਵੀ ਸਜਦਾ ਕਰਦਾ ਹੈ। ਫਿਰ ਆਇਆ ਬਾਬਾ ਬੁੱਢਣ ਸ਼ਾਹ, ਉਹ ਦੁੱਧ ਲਿਆਇਆ। ਉਹਨਾਂ ਨੇ ਬਾਬਾ ਬੁੱਢਣ ਸ਼ਾਹ ਜੀ ਨੂੰ ਦੁੱਧ ਲੈ ਕੇ ਆਏ ਮਹਾਰਾਜ ਕੋਲ। ਮਹਾਰਾਜ ਦੇ ਚਰਨਾਂ ਵਿੱਚ ਬਾਬਾ ਬੁੱਢਣ ਸ਼ਾਹ ਜੀ ਕਟੋਰੇ ਵਿੱਚ ਦੁੱਧ ਪਾ ਕੇ ਲੈ ਕੇ ਆਏ ਤੇ ਮਹਾਰਾਜ ਨੂੰ ਕਹਿੰਦੇ, ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਤੋਂ ਭੁੱਲ ਹੋ ਗਈ, ਮੈਂ ਤੁਹਾਨੂੰ ਪਛਾਣ ਨਹੀਂ ਸਕਿਆ, ਮਹਾਰਾਜ ਮੇਰੇ ਤੋਂ ਭੁੱਲ ਹੋ ਗਈ। ਕਹਿੰਦਾ, ਮਹਾਰਾਜ ਮੈਂ ਤਾਂ ਤੁਹਾਨੂੰ ਐਵੇਂ ਹੀ ਸਮਝੀ ਗਿਆ, ਮਹਾਰਾਜ ਮੇਰੇ ਤੇ ਕਿਰਪਾ ਕਰ ਦਿਓ, ਤੁਹਾਡੇ ਛਕਣ ਵਾਸਤੇ ਦੁੱਧ ਲੈ ਕੇ ਆਇਆ ਹਾਂ, ਇਹ ਦੁੱਧ ਆਪ ਛਕੋ ਤੇ ਭਾਈ ਮਰਦਾਨਾ ਜੀ ਨੂੰ ਛਕਾਓ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਬੁੱਢਣ ਸ਼ਾਹ, ਇਹ ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ, ਤੂੰ ਪਹਿਲਾਂ ਕਿਉਂ ਨਹੀਂ ਛਕਾਇਆ? ਮਹਾਰਾਜ ਕਹਿੰਦੇ, ਹੁਣ ਨਹੀਂ ਛਕਣਾ, ਕਿਉਂਕਿ ਮਹਾਰਾਜ ਆਖਣ ਲੱਗੇ, ਫਕੀਰਾ, ਜੇ ਤੂੰ ਇਹ ਦੁੱਧ ਸਾਨੂੰ ਆਉਂਦਿਆਂ ਨੂੰ ਛਕਾਉਂਦਾ ਤੇਰਾ ਦੁੱਧ ਜ਼ਰੂਰ ਛਕਦੇ, ਤੂੰ ਦੁੱਧ ਛਕਾਉਣ ਲੱਗਿਆਂ ਦੇਰ ਲਗਾਈ ਆ, ਤਾਂ ਅਸੀਂ ਦੁੱਧ ਛਕਣ ਲੱਗਿਆਂ ਹੁਣ ਦੇਰ ਲਾਵਾਂਗੇ, ਹੁਣ ਨਹੀਂ ਦੇਰ ਲਾਵਾਂਗੇ ਦੁੱਧ ਛਕਣ ਵੇਲੇ। ਫਕੀਰ ਕਹਿੰਦਾ, ਮਹਾਰਾਜ ਕਿੰਨੀ ਦੇਰ ਲੱਗੂਗੀ? ਮਹਾਰਾਜ ਕਹਿੰਦੇ, ਤੇਰਾ ਦਿਲ ਕਰਦਾ ਦੁੱਧ ਛਕਾਉਣ ਨੂੰ? ਫਕੀਰ ਕਹਿੰਦਾ, ਹਾਂ ਮਹਾਰਾਜ। ਮਹਾਰਾਜ ਕਹਿੰਦੇ, ਤੇਰਾ ਦੁੱਧ ਛਕਾਵਾਂਗੇ, ਛਕਾਂਗੇ, ਪਰ ਹੁਣ ਨਹੀਂ, ਜਦੋਂ ਛੇਵੇਂ ਜਾਮੇ 'ਚ ਆਵਾਂਗੇ ਉਦੋਂ ਤੇਰਾ ਦੁੱਧ ਛਕਾਂਗੇ। ਬਾਬਾ ਬੁੱਢਣ ਸ਼ਾਹ ਜੀ ਕਹਿੰਦੇ, ਮਹਾਰਾਜ ਇਹ ਕਿਹੜਾ ਸਮਾਂ ਹੈ? ਮਹਾਰਾਜ ਕਹਿੰਦੇ, ਪਹਿਲਾਂ ਬਾਬਾ ਬੁੱਢਣ ਸ਼ਾਹ ਜੀ ਕਹਿੰਦੇ ਨੇ, ਮਹਾਰਾਜ ਤੁਸੀਂ ਕਹਿੰਦੇ ਹੋ ਵੀ ਛੇਵੇਂ ਜਾਮੇ ਵਿੱਚ ਛਕਾਂਗੇ, ਮਹਾਰਾਜ ਉਦੋਂ ਤੱਕ ਮੈਂ ਹੀ ਨਾ ਰਿਹਾ, ਫਿਰ ਮਹਾਰਾਜ ਮੇਰਾ ਕੀ ਪਤਾ ਮੈਂ ਮਰ ਜਾਂ। ਮਹਾਰਾਜ ਕਹਿੰਦੇ, ਬੁੱਢਣ ਸ਼ਾਹ ਫਕੀਰ ਚੇਤੇ ਰੱਖੀਂ, ਜਿੰਨਾ ਫਿਰ ਚਿਰ ਅਸੀਂ ਛੇਵੇਂ ਜਾਮੇ ਵਿੱਚ ਤੇਰਾ ਦੁੱਧ ਨਹੀਂ ਛਕਾ ਛਕਦੇ ਓਨਾ ਚਿਰ ਤੈਨੂੰ ਮੌਤ ਨਹੀਂ ਆਏਗੀ। ਮਹਾਰਾਜ ਕਹਿੰਦੇ, ਤੂੰ ਮਰਦਾ ਨਹੀਂ ਓਨੀ ਦੇਰ ਤੱਕ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਬਖਸ਼ੀਸ਼ ਦੇ ਘਰ ਆਉਂਦੇ ਨੇ ਤਾਂ ਮਹਾਰਾਜ ਬੇਅੰਤ ਮੇਰਾ ਬੇਅੰਤ ਮੇਰਾ ਕਰਦੇ ਨੇ। ਸੋ ਭਾਈ ਬੁੱਢਣ ਸ਼ਾਹ ਜੀ ਮਹਾਰਾਜ ਨੂੰ ਕਹਿੰਦੇ ਨੇ, ਮਹਾਰਾਜ ਆ ਜਿਹੜਾ ਮੈਂ ਦੁੱਧ ਲੈ ਕੇ ਆਇਆ ਸੀ ਇਹ ਇਹ ਤਾਂ ਖਰਾਬ ਹੋ ਜਾਏਗਾ, ਮੈਂ ਉਦੋਂ ਦੁੱਧ ਕਿੱਥੋਂ ਲੈ ਕੇ ਆਊਂਗਾ? ਮਹਾਰਾਜ ਕਹਿੰਦੇ, ਪਹਿਲਾ ਬਚਨ ਸੀ ਕਿ ਤੇਰੇ ਮੌਤ ਨੇੜੇ ਵੀ ਨਹੀਂ ਆਏਗੀ, ਤੂੰ ਮਰਦਾ ਨਹੀਂ, ਤੇ ਦੂਜਾ ਬਚਨ ਇਹ ਵੀ ਹੈ ਕਿ ਦੁੱਧ ਨੂੰ ਇੱਕ ਟੋਆ ਪੱਟ ਕੇ ਉਸ ਵਿੱਚ ਦੱਬ ਦੇ। ਛੇਵੇਂ ਜਾਮੇ ਵਿੱਚ ਆਵਾਂਗੇ ਤਾਂ ਉਦੋਂ ਟੋਆ ਪੱਟ ਕੇ ਉਹਦੇ ਵਿੱਚ ਦੱਬ ਦੇ। ਜਦੋਂ ਛੇਵੇਂ ਜਾਮੇ ਵਿੱਚ ਆਵਾਂਗੇ, ਉੱਥੋਂ ਹੀ ਇਹ ਦੁੱਧ ਕੱਢ ਲਈਂ, ਤੇਰਾ ਦੁੱਧ ਵੀ ਨਹੀਂ ਖਰਾਬ ਹੋਵੇਗਾ। ਬਾਬਾ ਬੁੱਢਣ ਸ਼ਾਹ ਜੀ ਇਹ ਸਭ ਸੁਣ ਕੇ ਮਹਾਰਾਜ ਦੇ ਅੱਗੇ ਹੱਥ ਜੋੜ ਕੇ ਖੜ੍ਹੇ ਖੜ੍ਹ ਗਏ। ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਜਦੋਂ ਛੇਵੇਂ ਛੇਵੇਂ ਪਾਤਸ਼ਾਹ ਜੀ ਬਾਬਾ ਬੁੱਢਣ ਸ਼ਾਹ ਜੀ ਦੇ ਕੋਲ ਆਏ ਤਾਂ ਮਹਾਰਾਜ ਨੇ ਬਾਬਾ ਬੁੱਢਣ ਸ਼ਾਹ ਜੀ ਨੂੰ ਕਿਹਾ, ਜਾ ਫਕੀਰ ਦੁੱਧ ਲੈ ਕੇ ਆ, ਦੁੱਧ ਛਕਾ ਸਾਨੂੰ। ਸੋ ਸੰਗਤ ਜੀ, ਮਹਾਰਾਜ ਦੇ ਸਿਰਫ ਇਕੱਲੇ ਵਚਨ ਹੀ ਨਹੀਂ ਸਨ, ਮਹਾਰਾਜ ਨੇ ਉਹ ਛੇਵੇਂ ਜਾਮੇ ਵਿੱਚ ਵਚਨ ਪੂਰੇ ਕੀਤੇ। ਬਾਬਾ ਬੁੱਢਣ ਸ਼ਾਹ ਜੀ ਦੇ ਕੋਲ ਦੁੱਧ ਪੀਤਾ ਤੇ ਸਤਿਨਾਮ ਸ਼੍ਰੀ ਵਾਹਿਗੁਰੂ।